ਸ੍ਰੀ ਰਵਿੰਦਰ ਕੁਮਾਰ ਹੰਸ ਨੂੰ director Scheduled Caste Land Department ਅਤੇ ਫਾਈਨਾਂਸ ਕਾਰਪੋਰੇਸ਼ਨ ਲੱਗਣ ਤੇ ਪੱਤਰਕਾਰ ਭਾਈਚਾਰੇ ਵੱਲੋਂ ਸਨਮਾਨਿਤ ਕੀਤਾ ਗਿਆ। ਇਸ ਮੌਕੇ ਤੇ ਪੱਤਰਕਾਰ ਮੇਜਰ ਸਿੰਘ, ਪੱਤਰਕਾਰ ਜਸਪਾਲ ਆਜ਼ਾਦ, ਪੱਤਰਕਾਰ ਸਤਨਾਮ ਸਿੰਘ, ਸਿਕੰਦਰ ਕੁਮਾਰ ਬੋਧ ਆਦਿ ਸ਼ਾਮਿਲ ਹੋਏ। ਪੱਤਰਕਾਰਾਂ ਨਾਲ ਗੱਲ ਕਰਦਿਆਂ ਰਵਿੰਦਰ ਹੰਸ ਜੀ ਨੇ ਕਿਹਾ ਕਿ ਮੈਂ ਇੱਕ ਗਰੀਬ ਦਾ ਬੇਟਾ ਹਾਂ ਔਰ ਆਪਣੇ ਭਾਈਚਾਰੇ ਲਈ ਕੰਮ ਕਰਦਾ ਰਹਾਂਗਾ। ਮੇਰੇ ਭਾਈਚਾਰੇ ਦੇ ਅਤੇ ਮੇਰੇ ਕਿਸੇ ਵੀ ਸਮੇਂ ਆ ਕੇ ਚੰਡੀਗੜ੍ਹ ਜਾਂ ਮੇਰੇ ਨਿਵਾਸ ਸਥਾਨ ਤੇ ਮੇਰੇ ਨਾਲ ਮਿਲ ਕੇ ਆਪਣੇ ਸਮੱਸਿਆਵਾਂ ਦਾ ਹੱਲ ਕਰਵਾ ਸਕਦੇ ਹਨ ਮੇਰੇ ਤੋਂ। ਮੈਂ ਹਰ ਸਮੇਂ ਆਪਣੇ ਸਮਾਜ ਨਾਲ ਖੜਾ ਰਹਾਂਗਾ। ਨਾਲ ਹੀ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਮੁਖੀ ਕੇਜਰੀਵਾਲ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਧੰਨਵਾਦ ਕਰਦਿਆਂ ਹੋਇਆਂ ਆਖਿਆ ਕਿ ਜਿਹੜੀ ਜ਼ਿੰਮੇਵਾਰੀਆਂ ਮੈਨੂੰ ਸੌਂਪੀਆਂ ਗਈਆਂ ਹਨ, ਮੈਂ ਤਨ ਮਨ ਧਨ ਨਾਲ ਇਹਨਾਂ ਸਾਰੀ ਜ਼ਿੰਮੇਵਾਰੀਆਂ ਨੂੰ ਨਿਭਾਵਾਂਗਾ ਔਰ ਜਨਤਾ ਦੀ ਸੇਵਾ ਕਰਦਾ ਰਹਾਂਗਾ।
ਸਰ, ਆਮ ਆਦਮੀ ਪਾਰਟੀ ਵੱਲੋਂ ਤੁਹਾਨੂੰ ਇੱਕ ਵੱਡੇ ਅਹੁਦੇ ਨਾਲ ਨਵਾਜ਼ਿਆ ਗਿਆ, ਕੀ ਕਹਿਣਾ ਚਾਹੋਗੇ?
ਅਹ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ, ਜਿਨ੍ਹਾਂ ਨੇ ਭਾਰਤ ਦਾ ਸੰਵਿਧਾਨ ਮਿਲਿਆ ਲਿਖਿਆ, ਉਹਨਾਂ ਦੀ ਅਪਾਰ ਕਿਰਪਾ ਨਾਲ ਜਿਹੜੇ ਸਾਡੇ ਸਮਾਜ ਦੇ ਦੱਬੇ ਕੁਚਲੇ ਲੋਕ ਹੈ, ਉਹਨਾਂ ਦੀ ਵਿੱਚੋਂ ਮੈਂ ਵੀ ਇੱਕ ਇਨਸਾਨ ਹੈ ਔਰ ਉਹਨਾਂ ਨੇ ਸੰਵਿਧਾਨਿਕ ਸਾਨੂੰ ਹੱਕ ਦਿੱਤੇ ਔਰ ਸਮਾਜ ਦੇ ਕੰਮ ਕਰਨ ਵਾਸਤੇ ਪ੍ਰੇਰਿਤ ਕੀਤਾ। ਔਰ ਇਹ ਲੰਬੇ ਚੌੜੇ ਮੇਰੀ ਜ਼ਿੰਦਗੀ ਦੇ ਸੰਘਰਸ਼ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਮੈਂ ਜੁਆਇਨ ਜਦੋਂ ਦੀ ਮੈਂ ਜੁਆਇਨਿੰਗ ਕੀਤੀ, ਪਾਰਟੀ ਦਾ ਹਰ ਹੁਕਮ ਮੰਨਿਆ। ਹਰ ਸਟੇਟ 'ਚ, ਜ਼ਿਲ੍ਹੇ 'ਚ, ਜਿੱਥੇ ਵੀ ਪਾਰਟੀ ਨੇ ਮੇਰੀ ਡਿਊਟੀ ਲਗਾਈ, ਮੈਂ ਤਨਦੇਹੀ ਨਾਲ ਨਿਭਾਈ। ਔਰ ਇਸ ਦੀ ਕਦਰ ਕਰਦੇ ਹੋਇਆਂ ਇੱਕ ਸੱਚੀ ਸੁੱਚੀ ਪਾਰਟੀ ਆਮ ਆਦਮੀ ਪਾਰਟੀ, ਅਰਵਿੰਦ ਕੇਜਰੀਵਾਲ ਜੀ ਜਿਹੜੇ ਸਾਡੇ ਰਾਸ਼ਟਰੀ ਕਨਵੀਨਰ ਹੈ, ਉਹਨਾਂ ਦੀ ਦੂਰ ਅੰਦੇਸ਼ੀ, ਮਨੀਸ਼ ਸਿਸੋਦੀਆ ਜੀ ਜਿਹੜੇ ਸਾਡੇ ਪੰਜਾਬ ਦੇ ਪ੍ਰਭਾਰੀ ਹਨ, ਪੂਰਬ ਡਿਪਟੀ ਸੀਐਮ ਦਿੱਲੀ, ਔਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਪੰਜਾਬ, ਉਹਨਾਂ ਦੀ ਜਿਹੜੀ ਸੋਚ ਹੈ, ਉਹਨਾਂ ਦੇ ਇੱਕ ਇੱਕ ਵਰਕਰ ਨੂੰ ਜੋ ਮਾਨ ਸਨਮਾਨ ਦੇਣਾ ਹੈ, ਅਮਨ ਅਰੋੜਾ ਜੀ ਜਿਹੜੇ ਸਾਡੇ ਪੰਜਾਬ ਦੇ ਪ੍ਰਧਾਨ ਹੈ, ਕੈਬਨਿਟ ਮਿਨਿਸਟਰ ਸਾਹਿਬ, ਤਾਂ ਮੈਨੂੰ ਇੱਕ ਉਹਨਾਂ ਨੇ ਪੂਰੇ ਅੱਛੀ ਤਰ੍ਹਾਂ ਜੋ ਮੇਰਾ ਮਾਨ ਸਨਮਾਨ ਬਣਦਾ ਸੀ, ਮੇਰੇ ਕੰਮ ਦੀ ਕਦਰ ਕਰਦੇ ਹੋਏ ਮੈਨੂੰ ਇਹ ਪੰਜਾਬ ਦੇ ਵਿੱਚ ਡਾਇਰੈਕਟਰ ਲਗਾਇਆ S C Land Department Finance Corporation.
ਕਾਫੀ ਸਬਰ ਔਰ ਇਮਾਨਦਾਰੀ ਕਹਿ ਲਓ, ਇਮਾਨਦਾਰੀ ਬੋਲੀ ਜਾਂ ਕੁਛ ਹੋਰ ਸੀ?
ਹਾਂ, ਮੈਂ ਇਹ ਗੱਲ ਜ਼ਰੂਰ ਕਵਾਂਗਾ, ਇਮਾਨਦਾਰੀ, ਵਫਾਦਾਰੀ, ਸ਼ਰਾਫਤ ਔਰ ਇਹਦੀ ਵੀ ਕਿਤੇ ਜਿੱਤ ਹੁੰਦੀ ਹੈ, ਪਰ ਦੇਰ ਬਾਅਦ ਹੀ ਹੋਵੇ।
ਜੀ ਜੀ।
ਮੇਰੀ ਕੋਈ ਮੇਰੀ ਕੋਈ ਜ਼ਿਆਦਾ ਸਿਫਾਰਿਸ਼ ਨਹੀਂ ਸੀ। ਪਾਰਟੀ ਵਲੰਟੀਅਰ ਲੀਡਰ ਵਗੈਰਾ ਤੇ ਗੱਲ ਕਰਦੇ ਅਸੀਂ ਆਪਸ 'ਚ ਇੱਕ ਦੂਜੇ ਦੀ ਕਰਦੇ ਰਹਿੰਦੇ ਹਾਂ। ਔਰ ਕੋਈ ਕੋਈ ਪੈਸਾ ਨਹੀਂ, ਇਹ ਮੈਂ ਨਾ ਮੇਰੇ ਕੋਲ ਇੰਨੇ ਹੈਗੇ ਆ, ਮੇਰੇ ਕੋਲ ਰਵਿੰਦਰ ਹੰਸ ਨਾਮ ਹੀ ਹੈ।
ਜੀ।
ਬਗੈਰ ਵੱਡੀ ਸਿਫਾਰਿਸ਼ ਤੋਂ, ਸਿਫਾਰਿਸ਼ ਤੋਂ ਬਗੈਰ ਔਰ ਪੈਸੇ ਤੋਂ ਬਗੈਰ ਮੈਨੂੰ ਇਹ ਪਾਰਟੀ ਨੇ ਜ਼ਿੰਮੇਵਾਰੀ ਦਿੱਤੀ ਹੈ, ਮੇਰੀ ਸਰਕਾਰ ਨੇ ਦਿੱਤੀ ਹੈ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਦਿੱਤੀ ਹੈ।
ਕੀ ਕਹਿਣਾ ਚਾਹੋਗੇ ਕਿ ਇੰਨੇ ਲੰਮੇ ਅ, ਅਰਸੇ ਬਾਅਦ ਤੁਹਾਨੂੰ ਇਸ ਇਹ ਪੋਸਟ ਦਿੱਤੀ ਗਈ ਅਤੇ ਕਈਆਂ ਦਾ ਕਹਿਣਾ ਹੈ ਕਿ ਲੇਟ ਕਰ ਦਿੱਤੀ ਗਈ, ਤੁਹਾਡੇ ਤੋਂ ਪਹਿਲਾਂ ਜਿਹੜੇ ਬੰਦੇ ਆਏ ਉਹਨਾਂ ਨੂੰ ਪੋਸਟ ਦੇ ਦਿੱਤੀ ਗਈ, ਬਟ ਤੁਹਾਨੂੰ ਲੇਟ ਇਹ ਕੀਤਾ ਗਿਆ, ਬਟ ਇਹਦੇ ਪਿੱਛੇ ਤੁਸੀਂ ਕੀ ਕਹਿਣਾ ਚਾਹੋਗੇ?
ਨਹੀਂ ਨਹੀਂ, ਇਸ ਤਰ੍ਹਾਂ ਦਾ ਕੁਛ ਨਹੀਂ ਹੈ। ਪਾਰਟੀ ਨੇ ਬਹੁਤ ਕੁਛ ਦੇਖਣਾ ਹੁੰਦਾ, ਕਿਉਂਕਿ ਆਪਾਂ ਇੱਕ ਘਰ ਪਰਿਵਾਰ ਚਲਾਉਂਦੇ ਹਾਂ, ਘਰ ਦੇ ਵਿੱਚ ਦੋ ਚਾਰ ਮੈਂਬਰ ਹੈਗੇ ਆ, ਉਹ ਜਿਹੜਾ ਪਾਰਟੀ ਦਾ ਹੈੱਡ ਆ, ਸਾਡੇ ਪਿਤਾ ਜੀ ਹੈ, ਮਾਤਾ ਜੀ ਹੈ, ਉਹਨਾਂ ਨੇ ਦੇਖਣਾ ਕਿ ਕਿਹੜਾ ਬੱਚਾ ਕਿੱਥੇ ਕਦੋਂ ਸੈੱਟ ਕਰਨਾ ਹੈ, ਜਾਂ ਫਿਰ ਕਿਹੜੇ ਬੱਚੇ ਨੂੰ ਛੇਤੀ ਅੱਗੇ ਲਿਆਵਾਂਗੇ ਤਾਂ ਬਾਕੀ ਪਰਿਵਾਰ ਵੀ ਰੱਜ ਕੇ ਰੋਟੀ ਖਾਏਗਾ। ਜਾਂ ਪਾ ਇੱਦਾਂ ਹੀ ਪਾਰਟੀ ਦੇ ਅੰਦਰ ਹੈ, ਸੰਗਠਨ ਦੇ ਅੰਦਰ ਹੈ, ਕਿਹੜਾ ਬੰਦਾ ਕਿੱਥੇ ਲੱਗੇਗਾ ਤਾਂ ਪਾਰਟੀ ਵਧੇਗੀ। ਕਿਉਂਕਿ ਸੰਗਠਨ ਔਰ ਪਰਿਵਾਰ ਚਲਾਉਣ ਵਾਸਤੇ ਤਨ ਮਨ ਧਨ ਦੀ ਜ਼ਰੂਰਤ ਹੁੰਦੀ ਹੈ। ਤੋ ਕੋਈ ਇੱਦਾਂ ਦੀ ਦੇਰ ਵਾਲੀ ਗੱਲ ਨਹੀਂ। ਮੈਨੂੰ ਪਾਰਟੀ ਨੇ, ਇੱਕ ਮੈਂ ਛੋਟਾ ਜਿਹਾ ਕਾਰਜਕਰਤਾ ਸੀ, ਮੇਰੇ ਮਾਤਾ ਜੀ ਸਫਾਈ ਦਾ ਕੰਮ ਕਰਦੇ ਸੀ, ਮੈਂ ਸਫਾਈ ਮਜ਼ਦੂਰ ਦਾ ਬੇਟਾ। ਤੋ ਮੈਂ ਜਿੱਥੇ ਪਾਰਟੀ 'ਚ ਕੰਮ ਕੀਤਾ, ਇੱਕ ਬੂਥ ਤੋਂ ਸ਼ੁਰੂ ਕੀਤਾ ਔਰ ਮੈਂ ਜ਼ਿਲ੍ਹੇ ਦੇ ਵਿੱਚ ਜਨਰਲ ਸੈਕਟਰੀ ਰਿਹਾ, ਜ਼ਿਲ੍ਹੇ ਦਾ ਕੋਆਰਡੀਨੇਟਰ ਰਿਹਾ। ਅੱਜ ਦੀ ਡੇਟ 'ਚ ਮੈਂ ਪੰਜਾਬ ਦਾ ਵਾਈਸ ਪ੍ਰਧਾਨ ਹਾਂ ਐਸ ਸੀ ਦਾ। ਰਾਸ਼ਟਰੀ ਪਾਰਟੀ ਦਾ ਵਾਈਸ ਪ੍ਰਧਾਨ ਹੋਣਾ ਛੋਟੀ ਗੱਲ ਥੋੜ੍ਹੀ ਹੈ, ਵੀ ਤਾਂ ਸਟੇਟਸ ਹੀ ਹੈ। ਤੇ ਜਿੱਥੇ ਜਿੱਥੇ ਪਾਰਟੀ ਨੇ ਇਲੈਕਸ਼ਨ ਲੜੀ, ਮੈਂ ਉੱਥੇ ਇੰਚਾਰਜ ਬਣ ਕੇ ਗਿਆ। ਔਰ ਕਈ ਕਈ ਸਟੇਟਾਂ ਦੇ ਵਿੱਚ ਤਾਂ ਮੇਰੇ ਕੋਲ ਅਰਵਿੰਦ ਕੇਜਰੀਵਾਲ ਜੀ ਦਾ ਕੈਂਡੀਡੇਟ ਦਾ ਜਿਹੜੀ ਟਿਕਟ ਹੁੰਦੀ ਨਾ, ਅਥਾਰਟੀ ਲੈਟਰ ਮੇਰੇ ਕੋਲ ਰਿਹਾ। ਐਡਾ ਵੱਡਾ ਮਾਣ ਹੋ, ਇਸ ਤੋਂ ਵੱਡੀ ਕਿਹੜੀ ਗੱਲ? ਅਥਾਰਟੀ ਲੈਟਰ ਮੇਰੇ ਕੋਲ, ਤਾਂ ਮੈਂ ਕਾਗਜ਼ ਫਾਈਲ ਕਰਕੇ ਆਇਆ, ਜਮ੍ਹਾਂ ਕਰਾ ਕੇ ਆਇਆ।
ਸਰ, ਇੱਕ ਗੱਲ ਕਰਾਂਗਾ ਤੁਹਾਡੇ ਨਾਲ।
ਤੇ ਅੱਜ ਮੈਨੂੰ ਮੈਂਬਰ ਵੀ ਲਾਇਆ ਉਹਨਾਂ ਨੇ, ਕਮਿਸ਼ਨਰ ਡਾਇਰੈਕਟਰ ਲਾਇਆ।
ਸਰ, ਇੱਕ ਗੱਲ ਕਰਨ ਚਾਹੁੰਦਾ, ਜਿੱਦਾਂ ਫਾਈਨਾਂਸ ਹੈ ਪਲੱਸ ਤੁਹਾਨੂੰ ਲੈਂਡ ਡਿਪਾਰਟਮੈਂਟ ਨਵਾਜ਼ਿਆ ਗਿਆ ਪੰਜਾਬ ਸਰਕਾਰ ਵੱਲੋਂ, ਤੁਹਾਨੂੰ ਮੈਂ ਕਹਿਣਾ ਚਾਹੁੰਦਾ ਕਿ ਜਿਹੜਾ ਲੈਂਡ ਡਿਪਾਰਟਮੈਂਟ ਫਾਈਨਾਂਸ ਕਿੱਦਾਂ ਕੰਮ ਕਰਦਾ ਹੈ ਜਿਹੜੇ ਐਸ ਸੀ ਐਸ ਟੀ ਲੋਕਾਂ ਵਾਸਤੇ, ਉਹਦੇ ਬਾਰੇ ਥੋੜ੍ਹਾ।
ਦੇਖੋ, ਮੈਂ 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 ਜੇ ਤਾਂ ਡਾਇਰੈਕਟਰ ਦੀ ਮੰਗਲਵਾਰ ਜਾ ਕੇ ਸ਼ਪਥ ਲੈਣੀ ਹੈ, ਜੁਆਇਨ ਕਰਨਾ, ਨੋਟੀਫਿਕੇਸ਼ਨ ਹੋ ਚੁੱਕਾ, ਜੁਆਇਨਿੰਗ ਲੈਟਰ ਵੀ ਆ ਗਈ ਸਾਡੇ ਜਨਰਲ ਸੈਕਟਰੀ ਸਾਹਿਬ ਕੋਲ। ਫਿਰ ਵੀ ਜੋ ਮੇਰੀ ਜਾਣਕਾਰੀ ਹੈ ਕਿ ਜਿਹੜੀਆਂ ਸਰਕਾਰੀ ਜ਼ਮੀਨਾਂ ਹੈ, ਪ੍ਰਾਪਰਟੀਆਂ, ਉਹ ਐਸਸੀ ਸਮਾਜ ਦੇ ਲੋਕਾਂ ਨੂੰ ਦੇਣੀ ਹੈ। ਔਰ ਜਿੱਥੇ ਵੀ ਪ੍ਰਾਪਰਟੀ ਹੈ ਪੰਜਾਬ 'ਚ, ਕਿਤੇ ਵੀ ਕਿਸੇ ਵੀ ਜ਼ਿਲ੍ਹੇ ਦੇ ਵਿੱਚ ਹੈ, ਤਾਂ ਉਹਦਾ ਕੋਈ ਪ੍ਰੋਸੈਸ ਹੈ, ਮੈਂ ਦੇਖਾਂਗਾ। ਜੇ ਔਖਾ ਤਾਂ ਉਹਨੂੰ ਸੌਖਾ ਕਰਾਂਗੇ ਤਾਂ ਕਿ ਵਿਚਾਰਿਆਂ ਕੋਲ ਜ਼ਿਆਦਾ ਤਾਂ ਹੁੰਦੇ ਨਹੀਂ ਸੋਰਸ, ਗਰੀਬ ਲੋਕ ਹੈ।
ਬਿਲਕੁਲ।
ਤਾਂ ਦੂਸਰਾ ਜਿਹੜਾ ਲੋਨ ਦਾ ਹੈ, ਇਹਨਾਂ ਕੋਲ ਡਾਇਰੈਕਟ ਲੋਨ ਆ, ਮੈਂ ਥੋੜ੍ਹਾ ਜਿਹਾ ਮੈਨੂੰ ਜਾਣਕਾਰੀ ਕਿ ਤੀਹ ਲੱਖ ਦਾ ਡਾਇਰੈਕਟ ਲੋਨ ਹੈ ਪ੍ਰਾਪਰਟੀ ਦੇ ਵਾਸਤੇ, ਵੀ ਤੁਸੀਂ ਆਪਣਾ ਕੋਈ ਕਾਰੋਬਾਰ ਕਰਨਾ, ਖੇਤੀਬਾੜੀ ਦਾ ਕੰਮ ਕਰਨਾ, ਜੋ ਵੀ ਹੈ।
ਜੀ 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 ਜੀ
ਤਾਂ ਇਹਦੇ ਨਾਲ ਨਾਲ ਡਾਇਰੈਕਟ ਲੋਨ ਹੈ, ਉਹ ਵੀ ਵੱਡੀ ਅਮਾਊਂਟ ਦੇ ਹੈ। ਲੋਕਲ ਮੇਰੇ ਖਿਆਲ ਪੰਜ ਛੇ ਲੱਖ ਦੀ ਪਾਵਰ ਹੈ ਔਰ ਬੈਂਕ ਤੋਂ ਸਪਾਂਸਰ ਕੇਸ ਹੈ, ਬੈਂਕ ਤੋਂ ਪੰਜਾਹ ਲੱਖ ਪੰਜਾਹ ਹਜ਼ਾਰ ਦੀ ਉਹ 'ਚ ਸਬਸਿਡੀ ਹੈ।
ਜੀ ਜੀ।
ਉਹ ਮੈਂ ਸਾਰਾ ਚੈੱਕ ਕਰੂੰਗਾ ਔਰ ਪੂਰੇ ਆਪਣੀ ਜਿਹੜੀ ਸਾਡੀ ਆਫੀਸਰ ਲੋਬੀ ਹੈ, ਉਹ ਸਰਦਾਰ ਭਗਵੰਤ ਸਿੰਘ ਮਾਨ ਦੀਆਂ ਡਾਇਰੈਕਸ਼ਨਾਂ ਨੂੰ ਲੈ ਕੇ ਹੋਏ, ਤਾਂ ਮੈਂ ਉਹ ਪੂਰੀ ਕੋਸ਼ਿਸ਼ ਕਰੂੰਗਾ ਮੈਂ ਐਸਸੀ ਸਮਾਜ ਦੇ ਮੈਂ ਲੋਕਾਂ ਨੂੰ ਉਹ ਫਾਇਦਾ ਦਵਾਵਾਂ।
ਸਰ, ਸਮਾਜ ਨੂੰ ਮੈਸੇਜ ਕੀ ਦਿਓਗੇ?
ਮੈਂ ਬਸ ਮੈਂ ਇਹੀ ਕਹਿਣਾ ਚਾਹੁੰਦਾ ਵੀ ਅਗਰ ਸਾਡਾ ਜਿਹੜਾ ਸਮਾਜ ਹੈ, ਪੂਰੇ ਦੇਸ਼ ਦੇ ਅੰਦਰ ਸਾਡੀਆਂ ਛੇ ਹਜ਼ਾਰ ਸੱਤ ਸੌ ਤਰਤਾਲੀ ਜਾਤੀਆਂ ਔਰ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਸਾਡਾ ਐਸ ਸੀ ਬੀ ਸੀ ਸਮਾਜ ਹੈ, ਤਾਂ ਮੈਂ ਉਹਨਾਂ ਨੂੰ ਕਹਾਂਗਾ ਇਕਜੁੱਟ ਹੋ ਜਾਓ। ਇੱਕ ਬੰਦ ਮੁੱਠੀ 'ਚ ਤਾਕਤ ਬੜੀ ਹੁੰਦੀ ਹੈ ਔਰ ਇੱਦਾਂ ਤੁਸੀਂ ਖੋਲ ਕੇ ਕਿਸੇ ਮਾਰ ਦੋ, ਤੁਹਾਡੀ ਉਂਗਲੀ ਫਲੈਕਸ ਹੋ ਜਾਏਗੀ। ਤਾਂ ਇਸ ਤਰ੍ਹਾਂ ਉਨਤਾਲੀ ਜਾਤੀਆਂ ਪੰਜਾਬ ਦੀਆਂ, ਤਾਂ ਮੈਂ ਉਹਨਾਂ ਨੂੰ ਕਹੂੰਗਾ ਵੀ ਇਕਜੁੱਟ ਹੋ ਜਾਓ, ਭੁੱਲ ਜਾਓ ਸਾਰੇ ਗਿਲੇ ਸ਼ਿਕਵੇ। ਪੋਲੀਟੀਕਲ ਪਾਵਰ ਇੱਕ ਮਾਸਟਰ ਚਾਬੀ ਹੈ ਔਰ ਜਦ ਕੋਈ ਆ ਜਾਏ ਨਾ, ਉਹਨਾਂ ਹਰ ਮੁਸ਼ਕਲ ਦਾ ਤਾਲਾ ਖੋਲ੍ਹਦਾ ਹੈ। ਚਲੋ, ਮੈਨੂੰ ਪਾਰਟੀ ਨੇ, ਸਰਕਾਰ ਨੇ ਇਹ ਮਾਣ ਬਖਸ਼ਿਆ, ਤੋ ਮੇਰੇ ਕੋਲ ਆਓ, ਚੰਡੀਗੜ੍ਹ ਆਓ, ਹਰ ਜ਼ਿਲ੍ਹੇ 'ਚ ਸਾਡਾ ਆਫਿਸ ਹੈ, ਉੱਥੇ ਆਓ, ਤੋ ਤੁਸੀਂ ਇਕੱਠੇ ਹੋ ਕੇ। ਔਰ ਸਰਕਾਰ ਰਿਪੀਟ ਕਰ ਰਹੀ ਹੈ ਆਮ ਆਦਮੀ ਪਾਰਟੀ ਦੀ, ਔਰ ਕਾਂਗਰਸ 'ਚ ਕਲੇਸ਼ ਹੈ, ਲੀਡਰਸ਼ਿਪ ਜ਼ਿਆਦੀ ਹੈ, ਬੀਜੇਪੀ ਦਾ ਪੰਜਾਬ 'ਚ ਕੁਛ ਹੋ ਨਹੀਂ ਸਕਦਾ, ਅਕਾਲੀ ਦਲ ਬਿਲਕੁਲ ਹੱਥ ਹੀ ਛੇਦ ਹੈ। ਤਾਂ ਇਸ ਕਰਕੇ ਆਮ ਆਦਮੀ ਪਾਰਟੀ ਦੀ ਸਰਕਾਰ ਰਿਪੀਟ ਕਰ ਰਹੀ ਹੈ ਵੀ ਚੜ੍ਹਦੇ ਸੂਰਜ ਵੱਲ ਜਾਣਾ ਚਾਹੀਦਾ, ਡੁੱਬਦੇ ਵੱਲ ਕਦੀ ਨਾ ਜਾਓ। ਔਰ ਇਸ ਸਰਕਾਰ ਦੇ ਅੰਦਰ ਮੈਂ ਉੱਨੀ ਅਗਸਤ ਦੋ ਹਜ਼ਾਰ ਬਾਈ ਨੂੰ ਪੂਰੇ ਦੇਸ਼ ਦੇ ਅੰਦਰ ਲਾਭ ਅਫਸਰਾਂ ਦਾ ਆਰਕਸ਼ਣ ਲਈ ਹੈ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਾਨੂੰ ਆਰਕਸ਼ਣ ਦਿੱਤਾ। ਉੱਨੀ ਅਗਸਤ ਨੂੰ ਚੰਡੀਗੜ੍ਹ ਮੀਟਿੰਗ ਹੋਈ ਸੀ। ਔਰ ਇਸ ਤੋਂ ਇਲਾਵਾ ਸਕਾਲਰਸ਼ਿਪ ਦੇ ਪੈਸੇ ਬੱਚਿਆਂ ਨੂੰ ਟਾਈਮ ਸਿਰ ਮਿਲ ਰਹੇ, ਕਿਤੇ ਸਭ ਜਗ੍ਹਾ 'ਤੇ ਬਹੁਤ ਕੁਝ ਦਿੱਤਾ ਹੈ ਔਰ ਅੱਜ ਦਾਸ ਨੂੰ ਮੌਕਾ ਮਿਲਿਆ, ਹੋਰ ਦੇਵਾਂਗੇ।
ਧੰਨਵਾਦ।